ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਦੇ ਵਿੱਚ ਅੱਠ ਸੂਬਿਆਂ ਦੀਆਂ ਉਣੰਜਾ ਸੀਟਾਂ ਤੇ ਹੋ ਰਹੀ ਹੈ VOTING। ਯੂਪੀ, ਬਿਹਾਰ, ਮਹਾਰਾਸ਼ਟਰ, ਬੰਗਾਲ, ਉੜੀਸਾ ਤੇ ਝਾਰਖੰਡ ਦੇ ਵਿੱਚ ਮਤਦਾਨ। jammu kashmir ਅਤੇ ਲਦਾਖ ਦੇ ਵਿੱਚ ਵੀ ਹੋ ਰਹੀ ਹੈ VOTING। ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਦੇ ਵਿੱਚ ਕਈ ਦਿੱਗਜਾਂ ਦੀ ਸਾਖ ਦਾਅ ਤੇ। amethi, rae bareli ਤੇ ਸਾਰਨ ਵੀਆਈਪੀ ਸੀਟਾਂ ਤੇ ਨਜ਼ਰ। ਰਾਹੁਲ ਗਾਂਧੀ ਦੀ rae bareli ਸੀਟ ਤੇ ਵੀ VOTING ਜਾਰੀ। ਸਮ੍ਰਿਤੀ, ਰਾਜਨਾਥ ਤੇ ਪਿਊਸ਼ ਗੋਇਲ ਸਮੇਤ ਨੌ ਕੇਂਦਰੀ ਮੰਤਰੀ ਚੋਣ ਮੈਦਾਨ 'ਚ। VOTING ਦੇ ਵਿਚਾਲੇ rae bareli ਪਹੁੰਚੇ ਰਾਹੁਲ ਗਾਂਧੀ। ਸਭ ਤੋਂ ਪਹਿਲਾਂ ਹਨੂਮਾਨ ਮੰਦਿਰ ਦੇ ਵਿੱਚ ਕੀਤੀ ਪੂਜਾ, ਫਿਰ ਪੋਲਿੰਗ ਬੂਥ ਦਾ ਲਿਆ ਜਾਇਜ਼ਾ। rae bareli ਸੀਟ ਤੋਂ congress ਦੇ ਉਮੀਦਵਾਰ ਨੇ ਰਾਹੁਲ, ਬੀਜੇਪੀ ਦੇ ਨਾਲ ਬੀਜੇਪੀ ਦੇ ਦਿਨੇਸ਼ ਪ੍ਰਤਾਪ ਦੇ ਨਾਲ ਹੈ ਮੁਕਾਬਲਾ। amethi 'ਚ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨੇ ਭੁਗਤਾਈ ਵੋਟ। ਬੋਲੇ, ਆਪਣੇ ਪਿੰਡ ਗੌਰੀਗੰਜ ਦੇ ਵਿੱਚ ਵੋਟ ਪਾਉਣਾ ਖੁਸ਼ਕਿਸਮਤੀ। ਵਿਕਸਿਤ ਭਾਰਤ ਦੇ ਸੰਕਲਪ ਦੇ ਨਾਲ ਪਾਈ ਵੋਟ, ਭਾਰਤ ਦੇ ਭਵਿੱਖ ਦੇ ਪ੍ਰਤੀ ਇਹ ਸਾਡੀ ਜ਼ਿੰਮੇਵਾਰੀ। ਲਖਨਊ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੋਟ ਹੱਕ ਦਾ ਕੀਤਾ ਇਸਤੇਮਾਲ। ਲਖਨਊ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਨੇ ਰਾਜਨਾਥ ਸਿੰਘ, ਸਮਾਜਵਾਦੀ ਪਾਰਟੀ ਦੇ ਉਮੀਦਵਾਰ ਰਵੀਦਾਸ ਮਹਿਰੋਤਰਾ ਦੇ ਨਾਲ ਹੈ ਮੁਕਾਬਲਾ। ਮੁੰਬਈ ਦੇ ਵਿੱਚ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਪਾਈ ਵੋਟ। ਮੁੰਬਈ ਉੱਤਰੀ ਲੋਕ ਸਭਾ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਨੇ ਪਿਊਸ਼ ਗੋਇਲ। ਲਖਨਊ ਦੇ ਵਿੱਚ ਬਸਪਾ ਸੁਪਰੀਮੋ ਮਾਇਆਵਤੀ ਨੇ ਭੁਗਤਾਈ ਵੋਟ। ਲੋਕਾਂ ਨੂੰ ਕੀਤੀ VOTING ਦੀ ਅਪੀਲ। ਬੋਲੇ, ਪਹਿਲਾਂ ਮਤਦਾਨ ਫਿਰ ਜਲਪਾਨ। ਮਹਾਰਾਸ਼ਟਰ ਦੇ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਥਾਣੇ ਦੇ ਵਿੱਚ ਭੁਗਤਾਈ ਵੋਟ। ਬੋਲੇ, ਇਹ ਲੋਕਤੰਤਰ ਦਾ ਹੈ ਉਤਸਵ, ਵੋਟ ਪਾਉਣਾ ਸਾਡਾ ਅਧਿਕਾਰ, ਤੁਹਾਡੀ ਇੱਕ ਵੋਟ ਦੇਸ਼ ਨੂੰ ਬਦਲ ਸਕਦੀ ਹੈ। ਮਹਾਰਾਸ਼ਟਰ ਦੇ ਸਾਬਕਾ ਸੀਐਮ ਊਧਵ ਠਾਕਰੇ ਨੇ ਬੇਟੇ ਅਦਿੱਤਿਆ ਦੇ ਨਾਲ ਮੁੰਬਈ ਦੇ ਵਿੱਚ ਪਾਈ ਵੋਟ। ਮਹਾਰਾਸ਼ਟਰ ਨਵ ਨਿਰਮਾਣ ਸੈਨਾ ਦੇ ਮੁਖੀ ਰਾਜ ਠਾਕਰੇ ਨੇ ਵੀ ਵੋਟ ਹੱਕ ਦਾ ਕੀਤਾ ਇਸਤੇਮਾਲ। ਮੁੰਬਈ ਦੇ ਵਿੱਚ ਕਾਰੋਬਾਰੀ ਅਨਿਲ ਅੰਬਾਨੀ ਨੇ ਵੋਟ ਹੱਕ ਦਾ ਕੀਤਾ ਇਸਤੇਮਾਲ। ਆਮ ਵੋਟਰਾਂ ਦੇ ਨਾਲ ਲਾਈਨ ਦੇ ਵਿੱਚ ਖੜੇ ਆਏ ਨਜ਼ਰ। jammu kashmir ਦੇ ਸਾਬਕਾ ਸੀਐਮ ਉਮਰ ਅਬਦੁੱਲਾ ਨੇ ਬਾਰਾਮੂਲਾ ਦੇ ਵਿੱਚ ਪਾਈ ਵੋਟ। ਬੋਲੇ, ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਚੀਜ਼ ਲੋਕਾਂ ਦੀ ਆਵਾਜ਼, ਆਵਾਜ਼ ਬੁਲੰਦ ਕਰਨ ਦਾ ਤਰੀਕਾ ਹੈ ਵੋਟ। ਮੁੰਬਈ ਦੇ ਵਿੱਚ ਆਰਬੀਆਈ ਗਵਰਨਰ ਸ਼ਕਤੀਕਾਂਤ ਦਾਸ ਨੇ ਭੁਗਤਾਈ ਵੋਟ। ਬੋਲੇ, ਚੋਣਾਂ ਦੇ ਵਿੱਚ ਹਿੱਸਾ ਲੈਣਾ ਹਰ ਭਾਰਤੀ ਦੇ ਲਈ ਮਾਣ ਦੀ ਗੱਲ, ਵੱਧ ਤੋਂ ਵੱਧ ਕਰੋ VOTING। ਦਿੱਗਜ ਫਿਲਮ ਅਭਿਨੇਤਾ ਧਰਮਿੰਦਰ ਨੇ ਮੁੰਬਈ ਦੇ ਵਿੱਚ ਕੀਤੀ ਵੋਟ। ਅਠਾਸੀ ਸਾਲਾ ਧਰਮਿੰਦਰ ਨੇ ਜੂਹੂ ਬੂਥ ਤੇ ਬੂਥ ਤੇ ਪਾਈ ਵੋਟ। ਫਿਲਮ ਅਦਾਕਾਰਾ ਹੇਮਾ ਮਾਲਿਨੀ ਨੇ ਬੇਟੀ ਈਸ਼ਾ ਦਿਓਲ ਦੇ ਨਾਲ ਮੁੰਬਈ ਦੇ ਵਿੱਚ ਭੁਗਤਾਈ ਵੋਟ। uttar pradesh ਦੀ ਮਥੁਰਾ ਸੀਟ ਤੋਂ ਭਾਜਪਾ ਉਮੀਦਵਾਰ ਨੇ ਹੇਮਾ ਮਾਲਿਨੀ। bollywood ਸਟਾਰ ਦੇ ਅਦਾਕਾਰ ਸਨੀ ਦਿਓਲ ਨੇ ਆਪਣੀ ਵੋਟ ਹੱਕ ਦਾ ਕੀਤਾ ਇਸਤੇਮਾਲ। ਪੋਲਿੰਗ ਬੂਥ ਤੇ ਸਟਾਈਲਿਸ਼ ਲੁੱਕ ਦੇ ਵਿੱਚ ਦੇ ਵਿੱਚ ਦੇ ਪੋਲਿੰਗ ਸਟੇਸ਼ਨ ਤੇ ਪਾਈ ਵੋਟ। ਲੋਕਾਂ ਨੂੰ ਵੋਟ ਪਾਉਣ ਦੀ ਕੀਤੀ ਅਪੀਲ। ਬੋਲੇ, ਆਪਣੀ ਵੋਟ ਨੂੰ ਬਰਬਾਦ ਨਾ ਕਰੋ, ਵੋਟ ਪਾਉਣਾ ਸਾਡੀ ਜ਼ਿੰਮੇਵਾਰੀ। ਮੁੰਬਈ ਦੇ ਵਿੱਚ ਅਦਾਕਾਰ ਅਕਸ਼ੇ ਕੁਮਾਰ ਨੇ ਭੁਗਤਾਈ ਵੋਟ। ਲੋਕਾਂ ਨੂੰ ਵਿਕਸਿਤ ਭਾਰਤ ਦੇ ਲਈ ਵੋਟ ਦੀ ਕੀਤੀ ਅਪੀਲ। ਭਾਰਤ ਦੀ ਨਾਗਰਿਕਤਾ ਲੈਣ ਤੋਂ ਬਾਅਦ ਅਕਸ਼ੇ ਨੇ ਪਾਈ ਵੋਟ। ਪੋਲਿੰਗ ਬੂਥ ਤੇ bollywood ਅਭਿਨੇਤਾ ਰਣਵੀਰ ਸਿੰਘ ਤੇ ਦੀਪਿਕਾ ਦੋਹਾਂ ਨੇ ਆਪਣੇ ਵੋਟ ਹੱਕ ਦਾ ਕੀਤਾ ਇਸਤੇਮਾਲ।
bollywood ਅਦਾਕਾਰਾ ਕਰੀਨਾ ਕਪੂਰ ਖਾਨ ਨੇ ਪਤੀ ਸੈਫ ਅਲੀ ਖਾਨ ਦੇ ਨਾਲ ਵੋਟ ਹੱਕ ਦਾ ਕੀਤਾ ਇਸਤੇਮਾਲ, ਮੁੰਬਈ ਦੇ ਪੋਲਿੰਗ ਬੂਥ ਤੇ ਆਏ ਨਜ਼ਰ। ਮੁੰਬਈ ਦੇ ਵਿੱਚ bollywood ਸਟਾਰ ਰਿਤਿਕ ਰੋਸ਼ਨ ਨੇ ਪਰਿਵਾਰ ਦੇ ਨਾਲ ਵੋਟ ਹੱਕ ਦਾ ਕੀਤਾ ਇਸਤੇਮਾਲ, ਬੋਲੇ ਵੋਟ ਕਰਨ ਤੋਂ ਪਹਿਲਾਂ ਉਮੀਦਵਾਰਾਂ ਦਾ ਕਰੋ ਅਧਿਐਨ, ਜਾਣੋ ਕਿ ਤੁਸੀਂ ਕਿਸ ਨੂੰ ਦੇ ਰਹੇ ਹੋ ਵੋਟ। ਐਕਟਰ ਸੰਜੇ ਦੱਤ ਨੇ ਮੁੰਬਈ ਦੇ ਪੋਲਿੰਗ ਬੂਥ ਤੇ ਭੁਗਤਾਈ ਆਪਣੀ ਵੋਟ, ਬੂਥ ਤੋਂ ਬਾਹਰ ਆ ਕੇ ਉਂਗਲ ਤੇ ਦਿਖਾਇਆ ਸਿਆਹੀ ਦਾ ਨਿਸ਼ਾਨ। ਫਿਲਮ ਅਭਿਨੇਤਾ ਵਰੁਣ ਧਵਨ ਨੇ ਪਿਤਾ ਡੇਵਿਡ ਧਵਨ ਦੇ ਨਾਲ ਮੁੰਬਈ ਦੇ ਵਿੱਚ ਪਾਈ ਵੋਟ, ਪੋਲਿੰਗ ਬੂਥ ਤੋਂ ਬਾਹਰ ਆਉਣ ਤੋਂ ਬਾਅਦ ਦਿਖਾਇਆ ਉਂਗਲ ਤੇ ਸਿਆਹੀ ਦਾ ਨਿਸ਼ਾਨ। ਮੁੰਬਈ ਦੇ ਪੋਲਿੰਗ ਬੂਥ ਤੇ ਨਜ਼ਰ ਆਏ bollywood ਦੀ ਅਦਾਕਾਰਾ ਰੇਖਾ, ਆਪਣੇ ਵੋਟ ਹੱਕ ਦਾ ਕੀਤਾ ਇਸਤੇਮਾਲ। ਮੁੰਬਈ ਦੇ ਵਿੱਚ ਅਦਾਕਾਰਾ ਤੇ ਸ਼ਿਵ ਸੈਨਾ ਨੇਤਾ ਗੋਵਿੰਦਾ ਨੇ ਪਾਈ ਵੋਟ, ਵੋਟ ਪਾਉਣ ਦੀ ਕੀਤੀ ਅਪੀਲ, ਬੋਲੇ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਕਰੋ ਵੋਟ। ਐਕਟਰ ਰਣਦੀਪ ਹੁੱਡਾ ਨੇ ਮੁੰਬਈ ਦੇ ਇੱਕ ਪੋਲਿੰਗ ਬੂਥ ਤੇ ਪਾਈ ਆਪਣੀ ਵੋਟ, ਬੂਥ ਤੋਂ ਬਾਹਰ ਆ ਕੇ ਉਂਗਲ ਤੇ ਦਿਖਾਇਆ ਸਿਆਹੀ ਦਾ ਨਿਸ਼ਾਨ। ਫਿਲਮ ਅਦਾਕਾਰ ਅਨੁਪਮ ਖੇਰ ਨੇ ਮੁੰਬਈ ਦੇ ਵਿੱਚ ਭੁਗਤਾਈ ਵੋਟ, ਬੋਲੇ ਅੱਜ ਲੋਕਤੰਤਰ ਦਾ ਹੈ ਮਹਾਂਪਰਵ, ਸਾਰਿਆਂ ਨੂੰ ਆਉਣਾ ਚਾਹੀਦਾ ਹੈ ਘਰਾਂ ਤੋਂ ਬਾਹਰ, ਵੋਟ ਪਾ ਕੇ ਪੰਜ ਸਾਲਾਂ ਦੇ ਲਈ ਚੁਣਨੀ ਚਾਹੀਦੀ ਆਪਣੀ ਸਰਕਾਰ। ਮੁੰਬਈ ਦੇ ਵਿੱਚ ਅਭਿਨੇਤਾ ਅਨਿਲ ਕਪੂਰ ਨੇ ਵੋਟ ਹੱਕ ਦਾ ਕੀਤਾ ਇਸਤੇਮਾਲ, ਬੋਲੇ ਅੱਜ ਖੁਸ਼ੀ ਦਾ ਦਿਨ, ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਹੈ ਵੋਟ। ਮੁੰਬਈ ਦੇ ਵਿੱਚ ਪੋਲਿੰਗ ਬੂਥ ਤੇ ਅਦਾਕਾਰਾ ਰਕੁਲਪ੍ਰੀਤ ਸਿੰਘ ਨੇ ਪਤੀ ਜੈਕੀ ਸਟੇਸ਼ਨ ਤੇ ਆਏ ਨਜ਼ਰ, ਆਪਣੇ ਵੋਟ ਦੇ ਹੱਕ ਦਾ ਕੀਤਾ ਇਸਤੇਮਾਲ। ਬਾਹਰ ਵੋਟ ਪਾਉਣ ਆ ਰਹੇ ਨੇ ਸਟਾਰ ਅਦਾਕਾਰਾ ਜਾਹਨਵੀ ਕਪੂਰ ਤੇ ਸਾਨੀਆ ਮਲਹੋਤਰਾ ਨੇ ਵੋਟ ਹੱਕ ਦਾ ਕੀਤਾ ਇਸਤੇਮਾਲ। ਦੇ ਵਿੱਚ ਨਾਗਰਿਕ ਦਾ ਸਭ ਤੋਂ ਵੱਡਾ ਦੀ ਜ਼ਿੰਮੇਵਾਰੀ। ਫਿਲਮ ਅਦਾਕਾਰ ਪਰੇਸ਼ ਰਾਵਲ ਨੇ ਮੁੰਬਈ ਦੇ ਵਿੱਚ ਭੁਗਤਾਈ ਵੋਟ, ਤਾਂ ਬਾਂਦਰਾ ਦੇ ਵਿੱਚ ਅਦਾਕਾਰਾ ਮਲਾਇਕਾ ਅਰੋੜਾ ਨੇ ਮੁੰਬਈ ਦੇ ਵਿੱਚ ਪਾਈ ਵੋਟ, ਲੋਕਾਂ ਨੂੰ ਵੱਧ ਤੋਂ ਵੱਧ ਵੋਟ ਕਰਨ ਦੀ ਕੀਤੀ ਅਪੀਲ। ਮੁੰਬਈ ਦੇ ਵਿੱਚ ਫਿਲਮ ਅਦਾਕਾਰ ਨਾਨਾ ਪਾਟੇਕਰ ਤੇ ਵਿਦਿਆ ਬਾਲਨ ਨੇ ਵੀ ਆਪਣੇ ਵੋਟ ਹੱਕ ਦਾ ਕੀਤਾ ਇਸਤੇਮਾਲ, ਸਾਦਗੀ ਭਰੇ ਅੰਦਾਜ਼ ਦੇ ਵਿੱਚ ਦਿਖੇ ਨਾਨਾ ਪਾਟੇਕਰ। ਮੁੰਬਈ ਦੇ ਵਿੱਚ ਅਭਿਨੇਤਾ ਫਰਹਾਨ ਅਖਤਰ ਨੇ ਆਪਣੀ ਭੈਣ ਜ਼ੋਇਆ ਅਖਤਰ ਦੇ ਨਾਲ ਪਾਈ ਵੋਟ, ਬੋਲੇ ਮੇਰਾ ਵੋਟ ਗੁੱਡ ਗਵਰਨੈਂਸ ਦੇ ਲਈ ਹੈ, ਅਜਿਹੀ ਸਰਕਾਰ ਜੋ ਲੋਕਾਂ ਦੇ ਲਈ ਕੰਮ ਕਰੇ। ਮੁੰਬਈ ਦੇ ਵਿੱਚ ਆਮਿਰ ਖਾਨ ਦੇ ਬੱਚਿਆਂ ਨੇ ਵੋਟ ਹੱਕ ਦਾ ਕੀਤਾ ਇਸਤੇਮਾਲ, ਪੋਲਿੰਗ ਬੂਥ ਤੇ ਆਇਰਾ ਖਾਨ ਤੇ ਜੁਨੈਦ ਖਾਨ ਆਏ ਨਜ਼ਰ। ਮੁੰਬਈ ਦੇ ਵਿੱਚ ਸਿੰਗਰ ਕੈਲਾਸ਼ ਖੇਰ ਨੇ ਵੋਟ ਹੱਕ ਦਾ ਕੀਤਾ ਇਸਤੇਮਾਲ, ਬੋਲੇ ਭਾਰਤ ਬਦਲ ਰਿਹਾ ਹੈ ਤੇ ਇਸ ਬਦਲਾਅ ਦਾ ਕਾਰਨ ਹੈ ਤੁਸੀਂ, ਰਾਸ਼ਟਰੀ ਹਿੱਤ ਦੇ ਲਈ ਇਵੇਂ ਹੀ ਕੰਮ ਕਰਦੇ ਰਹੋ। ਯੂਪੀ ਦੇ ਏਟਾ ਦੇ ਵਿੱਚ ਕਈ ਵਾਰ ਵੋਟ ਪਾਉਣ ਵਾਲਾ ਸ਼ਖਸ ਗ੍ਰਿਫਤਾਰ, ਚੋਣ ਕਮਿਸ਼ਨ ਨੇ ਪੋਲਿੰਗ ਪਾਰਟੀ ਨੂੰ ਕੀਤਾ ਸਸਪੈਂਡ, ਦੁਬਾਰਾ VOTING ਦੇ ਆਦੇਸ਼। ਰਾਹੁਲ ਤੇ ਅਖਿਲੇਸ਼ ਨੇ ਸ਼ੇਅਰ ਕੀਤੀ ਸੀ ਵੀਡੀਓ। ਖਡੂਰ ਸਾਹਿਬ ਤੋਂ congress ਉਮੀਦਵਾਰ ਕੁਲਬੀਰ ਜ਼ੀਰਾ ਦਾ ਵੱਡਾ ਇਲਜ਼ਾਮ, ਬੋਲੇ ਪਾਕਿਸਤਾਨ ਤੋਂ ਆਉਂਦਾ ਹੈ ਨਾਜਾਇਜ਼ ਅਸਲਾ, ਬੀਐਸਐਫ ਦੀ ਮਿਲੀ ਭੁਗਤ ਕਰਕੇ ਆਉਂਦੇ ਨੇ ਹਥਿਆਰ ਜਾਂ ਖੰਡ ਵਾਂਗੂ ਹੱਟੀਆਂ ਤੇ ਵਿਕ ਰਿਹਾ ਨਸ਼ਾ। ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪ੍ਰਨੀਤ ਕੌਰ ਨੇ ਰਾਜਪੁਰਾ ਦੇ ਵਿੱਚ ਕੀਤੀ ਜਨ ਜਨਸਭਾ, ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਕਰਾਇਆ ਜਾਣੂ, ਸਮਰਥਕਾਂ ਨੇ ਪ੍ਰਨੀਤ ਕੌਰ ਦੀ ਜਿੱਤ ਪੱਕੀ ਹੋਣ ਦਾ ਕੀਤਾ ਦਾਅਵਾ। ਅੰਮ੍ਰਿਤਸਰ ਤੋਂ ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਵਿਜੇ ਨਗਰ ਦੇ ਵਿੱਚ ਕੀਤਾ ਪ੍ਰਚਾਰ, ਬੋਲੇ ਲੋਕਾਂ ਦਾ ਮਿਲ ਰਿਹਾ ਭਰਵਾਂ ਹੁੰਗਾਰਾ, ਲੋਕ ਸਭਾ ਦੇ ਵਿੱਚ ਚੁੱਕਾਂਗਾ ਤੁਹਾਡੀ ਆਵਾਜ਼।
ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਬੀਜੇਪੀ ਨੂੰ ਮਿਲਿਆ ਬਲ, ਦਰਜਨਾਂ ਪਰਿਵਾਰ congress ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਹੋਏ ਸ਼ਾਮਿਲ। ਸਾਬਕਾ ਵਿਧਾਇਕ ਅਤੇ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਕਰਵਾਈ ਜੁਆਇਨਿੰਗ। ਸੁਖਪਾਲ ਖਹਿਰਾ ਦੇ ਪ੍ਰਵਾਸੀ ਭਾਈਚਾਰੇ ਦੇ ਬਿਆਨ ਦਾ ਹੋ ਰਿਹਾ ਜ਼ੋਰਦਾਰ ਵਿਰੋਧ। ਲੁਧਿਆਣਾ ਦੇ ਵਿੱਚ ਪ੍ਰਵੰਚਲੀ ਭਾਈਚਾਰੇ ਦੀ ਚੇਤਾਵਨੀ, congress ਦੇ ਲੀਡਰਾਂ ਦਾ ਕਰਾਂਗੇ ਹਰ ਥਾਂ ਵਿਰੋਧ। ਅੱਤ ਦੀ ਗਰਮੀ ਦੇ ਵਿਚਾਲੇ ਚੋਣ ਪ੍ਰਚਾਰ ਜਾਰੀ। ਨਾਭਾ ਦੇ ਵਿੱਚ ਵਿਧਾਇਕ ਦੇਵ ਮਾਨ ਦੀ ਅਗਵਾਈ ਦੇ ਵਿੱਚ ਮੋਟਰਸਾਈਕਲ ਰੈਲੀ ਦਾ ਆਯੋਜਨ, ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਕੱਢੀ ਰੈਲੀ। ਲੁਧਿਆਣਾ ਦੇ ਕੈਨਲ ਵਿਊ ਪਾਰਕ ਦੇ ਵਿੱਚ ਪਹੁੰਚੇ ਰਾਜਾ ਵੜਿੰਗ, ਸਵੇਰੇ ਸਵੇਰੇ ਲੋਕਾਂ ਦੇ ਨਾਲ ਵਾਲੀਬਾਲ ਖੇਡਦੇ ਆਏ ਨਜ਼ਰ, ਲੋਕ ਮੁੱਦਿਆਂ ਤੇ ਵੀ ਕੀਤੀ ਚਰਚਾ। ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਟੀਟੂ ਬਾਣੀਆਂ ਦਾ ਅਨੋਖਾ ਪ੍ਰਦਰਸ਼ਨ, ਡੀਸੀ ਦਫ਼ਤਰ ਦੇ ਬਾਹਰ ਬੁੱਢੇ ਨਾਲੇ ਦੇ ਪਾਣੀ ਦੇ ਨਾਲ ਨਹਾਇਆ, ਕਿਹਾ ਕਿਸੇ ਵੀ ਆਗੂ ਨੇ ਅੱਜ ਤੱਕ ਨਹੀਂ ਲਈ ਸਾਰ।